ਜਦੋਂ ਹੀ ਮੇਰੇ ਕੋਲ ਟੀਜ਼ਰ ਆਇਆ, ਸਾਡੇ ਕੋਲ ਇੱਕ ਫੈਮਿਲੀ ਗਰੁੱਪ ਹੈ, ਸੋ ਮੈਂ ਉਹ- ਪਹਿਲੀ ਫੈਮਿਲੀ ਨੂੰ ਭੇਜਿਆ।
ਅੱਛਾ। ਉਹ ਸਭ ਨੇ ਬਣਾਇਆ ਹੁੰਦਾ ਇੱਕ ਗਰੁੱਪ ਹੈ ਨਾ?
ਯਾ, ਐਗਜ਼ੈਕਟ, ਸਭ ਨੇ, ਹੈ ਨਾ,
ਸਾਰੇ
ਹੋਰ ਕਿਤੇ ਗਰੁੱਪ ਨਾ ਬਣੇ, WhatsApp ਤੇ ਤਾਂ ਹੁੰਦਾ ਹੀ ਆ।
ਫੈਮਿਲੀ, ਹਾਂਜੀ, ਸੋ WhatsApp group.
ਉਹ ਸਾਰਿਆਂ ਦਾ ਹੀ ਹੁੰਦਾ ਉਹ Group.
ਸੋ ਮੈਂ ਭੇਜਿਆ ਤਾਂ ਫਿਰ ਮੈਂ ਚੈੱਕ ਕੀਤਾ ਕਿ ਮੇਰੀ ਸਿਸਟਰ ਦਾ ਰਿਸਪੌਂਸ ਆ ਗਿਆ, ਡੈਡ ਦਾ ਆ ਗਿਆ, ਮਮ ਦਾ ਆ ਗਿਆ, ਮੇਰੇ ਬ੍ਰਦਰ ਇਨ ਲਾਅ ਦਾ ਆ ਗਿਆ।
ਹਾਂ ਹਾਂ। ਹੂੰ
ਫਿਰ ਡੈਡ ਦਾ ਰਿਸਪੌਂਸ ਨਹੀਂ ਆਇਆ ਸੀ। ਫਿਰ ਮੈਂ ਕਾਲ ਕੀਤਾ, ਟੀਜ਼ਰ ਨਹੀਂ ਦੇਖਿਆ, ਕਿੱਥੇ ਭੇਜਿਆ? ਮੈਂ ਕਿਹਾ ਗਰੁੱਪ ਤੇ, ਉਹਨੂੰ ਔਨ ਲਾਈਕ ਦੇਖੋ, ਓਕੇ ਓਕੇ ਠੀਕ ਹੈ।
ਹੂੰ
ਫਿਰ ਮਮ ਨੇ ਇੱਕ ਚਿੱਠਾ ਹੀ ਲਿਖਿਆ ਹੋਇਆ ਸੀਗਾ, ਵਾਓ, ਬਹੁਤ ਵਧੀਆ ਲੱਗ ਰਹੀ ਹੈ film, I hope it's a super hit, ਇਹ ਵੋ ਇਹ ਵੋ।
ਹੂੰ।
ਐਂਡ I was like, mummy, ਉਹ ਤੁਸੀਂ ਪਾਠ ਹੀ ਕਰ ਲਓ ਜਿਹੜੇ ਕਰਦੇ ਹੁੰਦੇ ਆ ਚਾਲੀ ਦਿਨ, you know ਕਰਦੇ ਹੁੰਦੇ ਨਾ ਮੰਮੀਆਂ ਬੱਚਿਆਂ ਲਈ।
ਅੱਛਾ ਅੱਛਾ, ਚਲੀਆ ਤਾਂ ਤਾਂ ਤੁਹਾਨੂੰ ਤੁਹਾਨੂੰ ਸਾਰਾ ਪਤਾ ਹੈ ਨਾ ਸਾਰੀਆਂ ਗੱਲਾਂ ਦਾ।
ਯਾ, ਸਾਡੇ ਲਈ ਤਾਂ ਪਾਠ ਹੀ, I think ਮੇਰੀ ਮੰਮੀ ਦਾ ਪਾਠ ਹੀ ਹੈ ਜਿਹਨੇ ਸਾਨੂੰ, ਮੈਨੂੰ, ਮੇਰੀਆਂ ਭੈਣਾਂ ਨੂੰ ਕੁਝ ਇਸ ਲਾਇਕ ਬਣਾਇਆ ਹੈ, you know because ਮਮ ਬਚਪਨ ਤੋਂ ਹੀ ਲਾਈਕ ਕਦੇ ਮੇਰੇ ਲਈ ਚਾਲੀ ਦਿਨ ਰੱਖ ਲੈਣੇ ਕਿ ਉਹ ਤੇਰੇ ਲਈ ਮੈਂ ਸੁਖਮਨੀ ਸਾਹਿਬ ਦਾ ਪਾਠ ਕਰ ਰਹੀ ਹਾਂ ਚਾਲੀ ਦਿਨ, ਫਿਰ ਮੇਰੀ ਸਿਸਟਰ ਲਈ, ਕਦੇ ਮਾਮਾ ਜੀ ਲਈ, ਕਦੇ ਡੈਡ ਲਈ।
ਹੂੰ।
ਐਂਡ then ਸਾਨੂੰ ਭਰੋਸਾ ਹੁੰਦਾ ਸੀ, ਚਲੋ ਇੱਧਰ ਹੋ ਜਾਏਗਾ ਪਾਠ।
ਇਹ ਤੁਸੀਂ ਤੁਸੀਂ ਵੀ ਤੁਸੀਂ ਵੀ ਸੋਚਦੇ ਹੋ ਕਿ ਕੱਲ ਨੂੰ ਜਦੋਂ ਤੁਸੀਂ ਇਸ ਬ- ਕਿਰਦਾਰ ਦੇ ਵਿੱਚ ਆਓਗੇ ਪੇਰੈਂਟਸ ਵਾਲੇ, ਕਿ ਇਦਾਂ ਦਾ ਬੱਚਿਆਂ ਨੂੰ ਅਪਬ੍ਰਿੰਗਿੰਗ ਹੋਵੇ ਜਿਵੇਂ?
ਹਾਂਜੀ। ਹੂੰ ਹੂੰ
ਇਹ ਬਹੁਤ ਬਹੁਤ ਵਧੀਆ ਗੱਲ ਹੈ ਇਹ।
ਜਾਂ ਮੈਂ ਆਪਣੇ ਮਮ ਜਿੰਨੀ ਵਧੀਆ ਤਾਂ ਨਹੀਂ, ਮੈਨੂੰ ਲੱਗਦਾ ਮੈਂ ਉਨੀ ਹੋ ਪਾਵਾਂਗੀ, ਹੈ ਨਾ, ਸ਼ੀ ਇਜ਼ ਕੁਝ ਹੋਰ ਹੀ ਆ ਉਹ, ਬਟ ਆਈਲ ਟਰਾਈ।
ਹੂੰ ਹੂੰ। ਮਦਰ ਦੇ ਨਾਲ ਜ਼ਿਆਦਾ ਕਨੈਕਟਡ ਹੋ ਕਿ ਫਾਦਰ ਦੇ ਨਾਲ?
ਮੈਂ ਦੋਨਾਂ ਨਾਲ, ਦੋਨਾਂ ਨਾਲ ਆਈ ਵੁੱਡ ਸੇ।
ਹੂੰ ਹੂੰ
ਬਟ ਜਦੋਂ ਵੀ ਮਾੜੀ ਮੋਟੀ ਲੜਾਈ ਹੁੰਦੀ ਹੈ ਨਾ, ਤਾਂ ਡੈਡ ਹਮੇਸ਼ਾ ਕਹਿੰਦੇ ਆ, ਮੈਂ ਦੇਖ ਲਿਆ ਬੱਚੇ ਮਾਂ ਦੀ ਸਾਈਡ ਹੀ ਲੈਂਦੇ ਨੇ, ਮੈਂ ਦੇਖ ਲਿਆ।
ਹੂੰ।
ਮੈਂ ਕਿਹਾ ਨਹੀਂ, ਮੈਂ ਤੁਹਾਡੇ ਹਾਂ ਹਾਂ,
ਹਾਲਾਂਕਿ ਕੁੜੀਆਂ ਮੈਨੂੰ ਲੱਗਦਾ ਪਿਓ ਦਾ ਜ਼ਿਆਦਾ ਕਰਦੀਆਂ ਹੁੰਦੀਆਂ।
ਹਾਂ, ਫਾਦਰ ਦੇ ਜ਼ਿਆਦਾ ਨੇੜੇ ਹੁੰਦੀਆਂ ਨੇ।
ਡੈਫੀਨਿਟਲੀ ਡੈਫੀਨਿਟਲੀ।
ਕੀਤਾ।
ਜਦੋਂ ਹੀ ਮੇਰੇ ਕੋਲ ਟੀਜ਼ਰ ਆਇਆ, ਸਾਡੇ ਕੋਲ ਇੱਕ ਫੈਮਿਲੀ ਗਰੁੱਪ ਹੈ, ਸੋ ਮੈਂ ਉਹ- ਪਹਿਲੀ ਫੈਮਿਲੀ ਨੂੰ ਭੇਜਿਆ।
ਅੱਛਾ। ਉਹ ਸਭ ਨੇ ਬਣਾਇਆ ਹੁੰਦਾ ਇੱਕ ਗਰੁੱਪ ਹੈ ਨਾ?
ਯਾ, ਐਗਜ਼ੈਕਟ, ਸਭ ਨੇ, ਹੈ ਨਾ,
ਸਾਰੇ
ਹੋਰ ਕਿਤੇ ਗਰੁੱਪ ਨਾ ਬਣੇ, WhatsApp ਤੇ ਤਾਂ ਹੁੰਦਾ ਹੀ ਆ।
ਫੈਮਿਲੀ, ਹਾਂਜੀ, ਸੋ WhatsApp group.
ਉਹ ਸਾਰਿਆਂ ਦਾ ਹੀ ਹੁੰਦਾ ਉਹ Group.
ਸੋ ਮੈਂ ਭੇਜਿਆ ਤਾਂ ਫਿਰ ਮੈਂ ਚੈੱਕ ਕੀਤਾ ਕਿ ਮੇਰੀ ਸਿਸਟਰ ਦਾ ਰਿਸਪੌਂਸ ਆ ਗਿਆ, ਡੈਡ ਦਾ ਆ ਗਿਆ, ਮਮ ਦਾ ਆ ਗਿਆ, ਮੇਰੇ ਬ੍ਰਦਰ ਇਨ ਲਾਅ ਦਾ ਆ ਗਿਆ।
ਹਾਂ ਹਾਂ। ਹੂੰ
ਫਿਰ ਡੈਡ ਦਾ ਰਿਸਪੌਂਸ ਨਹੀਂ ਆਇਆ ਸੀ। ਫਿਰ ਮੈਂ ਕਾਲ ਕੀਤਾ, ਟੀਜ਼ਰ ਨਹੀਂ ਦੇਖਿਆ, ਕਿੱਥੇ ਭੇਜਿਆ? ਮੈਂ ਕਿਹਾ ਗਰੁੱਪ ਤੇ, ਉਹਨੂੰ ਔਨ ਲਾਈਕ ਦੇਖੋ, ਓਕੇ ਓਕੇ ਠੀਕ ਹੈ।
ਹੂੰ
ਫਿਰ ਮਮ ਨੇ ਇੱਕ ਚਿੱਠਾ ਹੀ ਲਿਖਿਆ ਹੋਇਆ ਸੀਗਾ, ਵਾਓ, ਬਹੁਤ ਵਧੀਆ ਲੱਗ ਰਹੀ ਹੈ film, I hope it's a super hit, ਇਹ ਵੋ ਇਹ ਵੋ।
ਹੂੰ।
ਐਂਡ I was like, mummy, ਉਹ ਤੁਸੀਂ ਪਾਠ ਹੀ ਕਰ ਲਓ ਜਿਹੜੇ ਕਰਦੇ ਹੁੰਦੇ ਆ ਚਾਲੀ ਦਿਨ, you know ਕਰਦੇ ਹੁੰਦੇ ਨਾ ਮੰਮੀਆਂ ਬੱਚਿਆਂ ਲਈ।
ਅੱਛਾ ਅੱਛਾ, ਚਲੀਆ ਤਾਂ ਤਾਂ ਤੁਹਾਨੂੰ ਤੁਹਾਨੂੰ ਸਾਰਾ ਪਤਾ ਹੈ ਨਾ ਸਾਰੀਆਂ ਗੱਲਾਂ ਦਾ।
ਯਾ, ਸਾਡੇ ਲਈ ਤਾਂ ਪਾਠ ਹੀ, I think ਮੇਰੀ ਮੰਮੀ ਦਾ ਪਾਠ ਹੀ ਹੈ ਜਿਹਨੇ ਸਾਨੂੰ, ਮੈਨੂੰ, ਮੇਰੀਆਂ ਭੈਣਾਂ ਨੂੰ ਕੁਝ ਇਸ ਲਾਇਕ ਬਣਾਇਆ ਹੈ, you know because ਮਮ ਬਚਪਨ ਤੋਂ ਹੀ ਲਾਈਕ ਕਦੇ ਮੇਰੇ ਲਈ ਚਾਲੀ ਦਿਨ ਰੱਖ ਲੈਣੇ ਕਿ ਉਹ ਤੇਰੇ ਲਈ ਮੈਂ ਸੁਖਮਨੀ ਸਾਹਿਬ ਦਾ ਪਾਠ ਕਰ ਰਹੀ ਹਾਂ ਚਾਲੀ ਦਿਨ, ਫਿਰ ਮੇਰੀ ਸਿਸਟਰ ਲਈ, ਕਦੇ ਮਾਮਾ ਜੀ ਲਈ, ਕਦੇ ਡੈਡ ਲਈ।
ਹੂੰ।
ਐਂਡ then ਸਾਨੂੰ ਭਰੋਸਾ ਹੁੰਦਾ ਸੀ, ਚਲੋ ਇੱਧਰ ਹੋ ਜਾਏਗਾ ਪਾਠ।
ਇਹ ਤੁਸੀਂ ਤੁਸੀਂ ਵੀ ਤੁਸੀਂ ਵੀ ਸੋਚਦੇ ਹੋ ਕਿ ਕੱਲ ਨੂੰ ਜਦੋਂ ਤੁਸੀਂ ਇਸ ਬ- ਕਿਰਦਾਰ ਦੇ ਵਿੱਚ ਆਓਗੇ ਪੇਰੈਂਟਸ ਵਾਲੇ, ਕਿ ਇਦਾਂ ਦਾ ਬੱਚਿਆਂ ਨੂੰ ਅਪਬ੍ਰਿੰਗਿੰਗ ਹੋਵੇ ਜਿਵੇਂ?
ਹਾਂਜੀ। ਹੂੰ ਹੂੰ
ਇਹ ਬਹੁਤ ਬਹੁਤ ਵਧੀਆ ਗੱਲ ਹੈ ਇਹ।
ਜਾਂ ਮੈਂ ਆਪਣੇ ਮਮ ਜਿੰਨੀ ਵਧੀਆ ਤਾਂ ਨਹੀਂ, ਮੈਨੂੰ ਲੱਗਦਾ ਮੈਂ ਉਨੀ ਹੋ ਪਾਵਾਂਗੀ, ਹੈ ਨਾ, ਸ਼ੀ ਇਜ਼ ਕੁਝ ਹੋਰ ਹੀ ਆ ਉਹ, ਬਟ ਆਈਲ ਟਰਾਈ।
ਹੂੰ ਹੂੰ। ਮਦਰ ਦੇ ਨਾਲ ਜ਼ਿਆਦਾ ਕਨੈਕਟਡ ਹੋ ਕਿ ਫਾਦਰ ਦੇ ਨਾਲ?
ਮੈਂ ਦੋਨਾਂ ਨਾਲ, ਦੋਨਾਂ ਨਾਲ ਆਈ ਵੁੱਡ ਸੇ।
ਹੂੰ ਹੂੰ
ਬਟ ਜਦੋਂ ਵੀ ਮਾੜੀ ਮੋਟੀ ਲੜਾਈ ਹੁੰਦੀ ਹੈ ਨਾ, ਤਾਂ ਡੈਡ ਹਮੇਸ਼ਾ ਕਹਿੰਦੇ ਆ, ਮੈਂ ਦੇਖ ਲਿਆ ਬੱਚੇ ਮਾਂ ਦੀ ਸਾਈਡ ਹੀ ਲੈਂਦੇ ਨੇ, ਮੈਂ ਦੇਖ ਲਿਆ।
ਹੂੰ।
ਮੈਂ ਕਿਹਾ ਨਹੀਂ, ਮੈਂ ਤੁਹਾਡੇ ਹਾਂ ਹਾਂ,
ਹਾਲਾਂਕਿ ਕੁੜੀਆਂ ਮੈਨੂੰ ਲੱਗਦਾ ਪਿਓ ਦਾ ਜ਼ਿਆਦਾ ਕਰਦੀਆਂ ਹੁੰਦੀਆਂ।
ਹਾਂ, ਫਾਦਰ ਦੇ ਜ਼ਿਆਦਾ ਨੇੜੇ ਹੁੰਦੀਆਂ ਨੇ।
ਡੈਫੀਨਿਟਲੀ ਡੈਫੀਨਿਟਲੀ।
ਕੀਤਾ।
ਜਦੋਂ ਹੀ ਮੇਰੇ ਕੋਲ ਟੀਜ਼ਰ ਆਇਆ, ਸਾਡੇ ਕੋਲ ਇੱਕ ਫੈਮਿਲੀ ਗਰੁੱਪ ਹੈ, ਸੋ ਮੈਂ ਉਹ- ਪਹਿਲੀ ਫੈਮਿਲੀ ਨੂੰ ਭੇਜਿਆ।
ਅੱਛਾ। ਉਹ ਸਭ ਨੇ ਬਣਾਇਆ ਹੁੰਦਾ ਇੱਕ ਗਰੁੱਪ ਹੈ ਨਾ?
ਯਾ, ਐਗਜ਼ੈਕਟ, ਸਭ ਨੇ, ਹੈ ਨਾ,
ਸਾਰੇ
ਹੋਰ ਕਿਤੇ ਗਰੁੱਪ ਨਾ ਬਣੇ, WhatsApp ਤੇ ਤਾਂ ਹੁੰਦਾ ਹੀ ਆ।
ਫੈਮਿਲੀ, ਹਾਂਜੀ, ਸੋ WhatsApp group.
ਉਹ ਸਾਰਿਆਂ ਦਾ ਹੀ ਹੁੰਦਾ ਉਹ Group.
ਸੋ ਮੈਂ ਭੇਜਿਆ ਤਾਂ ਫਿਰ ਮੈਂ ਚੈੱਕ ਕੀਤਾ ਕਿ ਮੇਰੀ ਸਿਸਟਰ ਦਾ ਰਿਸਪੌਂਸ ਆ ਗਿਆ, ਡੈਡ ਦਾ ਆ ਗਿਆ, ਮਮ ਦਾ ਆ ਗਿਆ, ਮੇਰੇ ਬ੍ਰਦਰ ਇਨ ਲਾਅ ਦਾ ਆ ਗਿਆ।
ਹਾਂ ਹਾਂ। ਹੂੰ
ਫਿਰ ਡੈਡ ਦਾ ਰਿਸਪੌਂਸ ਨਹੀਂ ਆਇਆ ਸੀ। ਫਿਰ ਮੈਂ ਕਾਲ ਕੀਤਾ, ਟੀਜ਼ਰ ਨਹੀਂ ਦੇਖਿਆ, ਕਿੱਥੇ ਭੇਜਿਆ? ਮੈਂ ਕਿਹਾ ਗਰੁੱਪ ਤੇ ਉਹਨੂੰ ਔਨ ਲਾਈਕ ਦੇਖੋ, ਓਕੇ ਓਕੇ ਠੀਕ ਹੈ। ਫਿਰ ਮਮ ਨੇ ਇੱਕ ਚਿੱਠਾ ਹੀ ਲਿਖਿਆ ਹੋਇਆ ਸੀਗਾ, ਵਾਓ, ਬਹੁਤ ਵਧੀਆ ਲੱਗ ਰਹੀ ਹੈ film, I hope it's a super hit, ਇਹ ਵੋ ਇਹ ਵੋ।
ਹੂੰ।
ਐਂਡ I was like, mummy, ਉਹ ਤੁਸੀਂ ਪਾਠ ਹੀ ਕਰ ਲਓ ਜਿਹੜੇ ਕਰਦੇ ਹੁੰਦੇ ਆ ਚਾਲੀ ਦਿਨ, you know ਕਰਦੇ ਹੁੰਦੇ ਨਾ ਮੰਮੀਆਂ ਬੱਚਿਆਂ ਲਈ।
ਅੱਛਾ ਅੱਛਾ, ਚਲੀਆ ਤਾਂ ਤਾਂ ਤੁਹਾਨੂੰ ਤੁਹਾਨੂੰ ਸਾਰਾ ਪਤਾ ਹੈ ਨਾ ਸਾਰੀਆਂ ਗੱਲਾਂ ਦਾ।
ਯਾ, ਸਾਡੇ ਲਈ ਤਾਂ ਪਾਠ ਹੀ, I think ਮੇਰੀ ਮੰਮੀ ਦਾ ਪਾਠ ਹੀ ਹੈ ਜਿਹਨੇ ਸਾਨੂੰ, ਮੈਨੂੰ, ਮੇਰੀਆਂ ਭੈਣਾਂ ਨੂੰ ਕੁਝ ਇਸ ਲਾਇਕ ਬਣਾਇਆ ਹੈ, you know because ਮਮ ਬਚਪਨ ਤੋਂ ਹੀ ਲਾਈਕ ਕਦੇ ਮੇਰੇ ਲਈ ਚਾਲੀ ਦਿਨ ਰੱਖ ਲੈਣੇ ਕਿ ਉਹ ਤੇਰੇ ਲਈ ਮੈਂ ਸੁਖਮਨੀ ਸਾਹਿਬ ਦਾ ਪਾਠ ਕਰ ਰਹੀ ਹਾਂ ਚਾਲੀ ਦਿਨ, ਫਿਰ ਮੇਰੀ ਸਿਸਟਰ ਲਈ, ਕਦੇ ਮਾਮਾ ਜੀ ਲਈ, ਕਦੇ ਡੈਡ ਲਈ। ਐਂਡ then ਸਾਨੂੰ ਭਰੋਸਾ ਹੁੰਦਾ ਸੀ ਚਲੋ ਇੱਧਰ ਹੋ ਜਾਏਗਾ ਪਾਠ।
ਇਹ ਤੁਸੀਂ ਤੁਸੀਂ ਵੀ ਤੁਸੀਂ ਵੀ ਸੋਚਦੇ ਹੋ ਕਿ ਕੱਲ ਨੂੰ ਜਦੋਂ ਤੁਸੀਂ ਇਸ ਬ- ਕਿਰਦਾਰ ਦੇ ਵਿੱਚ ਆਓਗੇ ਪੇਰੈਂਟਸ ਵਾਲੇ, ਕਿ ਇਦਾਂ ਦਾ ਬੱਚਿਆਂ ਨੂੰ ਅਪਬ੍ਰਿੰਗਿੰਗ ਹੋਵੇ ਜਿਵੇਂ?
ਹਾਂਜੀ। ਹੂੰ ਹੂੰ
ਇਹ ਬਹੁਤ ਬਹੁਤ ਵਧੀਆ ਗੱਲ ਹੈ ਇਹ।
ਜਾਂ ਮੈਂ ਆਪਣੇ ਮਮ ਜਿੰਨੀ ਵਧੀਆ ਤਾਂ ਨਹੀਂ, ਮੈਨੂੰ ਲੱਗਦਾ ਮੈਂ ਉਨੀ ਹੋ ਪਾਵਾਂਗੀ, ਹੈ ਨਾ, ਸ਼ੀ ਇਜ਼ ਕੁਛ ਹੋਰ ਹੀ ਆ ਉਹ, ਬਟ ਆਈਲ ਟਰਾਈ।
ਹੂੰ। ਮਦਰ ਦੇ ਨਾਲ ਜ਼ਿਆਦਾ ਕਨੈਕਟਡ ਹੋ ਕਿ ਫਾਦਰ ਦੇ ਨਾਲ?
ਮੈਂ ਦੋਨਾਂ ਨਾਲ, ਦੋਨਾਂ ਨਾਲ ਆਈ ਵੁੱਡ ਸੇ।
ਹੂੰ ਹੂੰ
ਬਟ ਜਦੋਂ ਵੀ ਮਾੜੀ ਮੋਟੀ ਲੜਾਈ ਹੁੰਦੀ ਹੈ ਨਾ, ਤਾਂ ਡੈਡ ਹਮੇਸ਼ਾ ਕਹਿੰਦੇ ਆ, ਮੈਂ ਦੇਖ ਲਿਆ ਬੱਚੇ ਮਾਂ ਦੀ ਸਾਈਡ ਹੀ ਲੈਂਦੇ ਨੇ, ਮੈਂ ਦੇਖ ਲਿਆ।
ਹੂੰ।
ਮੈਂ ਕਿਹਾ ਨਹੀਂ, ਮੈਂ ਤੁਹਾਡੇ ਹਾਂ ਹਾਂ,
ਹਾਲਾਂਕਿ ਕੁੜੀਆਂ ਮੈਨੂੰ ਲੱਗਦਾ ਪਿਓ ਦਾ ਜ਼ਿਆਦਾ ਕਰਦੀਆਂ ਹੁੰਦੀਆਂ।
ਫਾਦਰ ਦੇ ਜ਼ਿਆਦਾ ਨੇੜੇ ਹੁੰਦੀ ਹੈ।
ਡੈਫੀਨਿਟਲੀ ਡੈਫੀਨਿਟਲੀ।